ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੁਆਰਾ ਇੱਕ ਵਾਰ ਫਿਰ ਤੋਂ ਮੁਲਾਜ਼ਮਾਂ ਦੀਆਂ ਆਸਾਂ ਤੇ ਫੇਰਿਆ ਗਿਆ ਪਾਣੀ। ਅੱਜ ਦੇ ਦਿਨ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਲੈ ਕੇ ਹੋਣ ਵਾਲੀ ਮੀਟਿੰਗ ਕਰ ਦਿੱਤੀ ਗਈ ਹੈ ਮੁਲਤਵੀ। ਹੁਣ ਇਹ ਮੀਟਿੰਗ ਦਸ ਦਸੰਬਰ ਨੂੰ ਹੋਵੇਗੀ। ਇੱਕ ਵੱਡੀ ਅਪਡੇਟ ਸਾਹਮਣੇ ਆਈ। ਪੰਜਾਬ ਸਰਕਾਰ ਦੇ ਮੁਲਾਜ਼ਮ ਕਦੋਂ ਤੋਂ ਆਸ ਲਗਾਈ ਬੈਠੇ ਸੀ ਕਿ ਇਸ ਵਾਰ ਤਾਂ ਪੰਜਾਬ ਸਰਕਾਰ ਮੀਟਿੰਗ ਜ਼ਰੂਰ ਕਰੇਗੀ, ਕਿਉਂਕਿ ਇਸ ਤੋਂ ਦੋ ਦਿਨ ਪਹਿਲਾਂ ਸੂਬਾ ਪੱਧਰੀ ਰੈਲੀ ਧੂਰੀ ਵਿਖੇ ਕੀਤੀ ਗਈ। ਉਸ ਦਾ ਦਬਾਅ ਵੀ ਪੰਜਾਬ ਸਰਕਾਰ ਤੇ ਬਣਿਆ ਹੋਵੇਗਾ। ਪੰਜਾਬ ਸਰਕਾਰ ਕੁਝ ਡਰੀ ਹੋਵੇਗੀ, ਪਰ ਨਹੀਂ, ਪੰਜਾਬ ਸਰਕਾਰ ਦੁਆਰਾ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਅਤੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਅਪਣਾਈ ਗਈ ਹੈ ਟਾਲ ਮਟੋਲ ਦੀ ਨੀਤੀ। ਮੀਟਿੰਗ ਕਰ ਦਿੱਤੀ ਹੈ ਮੁਲਤਵੀ। ਹਾਂਜੀ ਦੋਸਤੋ, ਮੁਲਾਜ਼ਮਾਂ ਨੂੰ ਆਸ ਸੀ ਕਿ ਇਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਸੋਲਾਂ ਪਰਸੈਂਟ ਪੈਂਡਿੰਗ ਪਏ ਡੀਏ ਦਾ ਹੱਲ ਕਰੇਗੀ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮ ਇਸ ਟਾਈਮ ਅਠਵੰਜਾ ਪਰਸੈਂਟ ਡੀਏ ਲੈ ਰਹੇ ਨੇ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਹੈ ਬਿਆਲੀ ਪਰਸੈਂਟ। ਫਾਸਲਾ ਹੈ ਜੋ ਉਹ ਡੀਏ ਦੇ ਵਿਚਕਾਰ ਜੋ ਹੋ ਚੁੱਕਿਆ ਹੈ, ਉਹ ਸੋਲਾਂ ਪਰਸੈਂਟ ਦਾ ਹੋ ਚੁੱਕਿਆ, ਜਿਸ ਕਾਰਨ ਮੁਲਾਜ਼ਮ ਮੰਗ ਕਰ ਰਹੇ ਨੇ ਕਿ ਪੰਜਾਬ ਸਰਕਾਰ ਜਲਦ ਤੋਂ ਜਲਦ ਇਸ ਫਾਸਲੇ ਨੂੰ ਦੂਰ ਕਰੇ। ਫੈਕਟਰ ਦੋ ਪੁਆਇੰਟ ਉਣਾਹਠ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਲਾਗੂ ਕੀਤਾ ਜਾਵੇਗਾ। ਇਸ ਮੀਟਿੰਗ ਤੋਂ ਬਾਅਦ ਇਹ ਵੀ ਆਸ ਲਗਾਈ ਜਾ ਰਹੀ ਸੀ, ਪਰ ਇਹ ਆਸ ਪੂਰੀ ਨਹੀਂ ਹੋਵੇਗੀ, ਕਿਉਂਕਿ ਮੀਟਿੰਗ ਅੱਗੇ ਕਰ ਦਿੱਤੀ ਗਈ ਹੈ। ਅਗਲੀ ਜੇਕਰ ਮੰਗ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਕਰੋੜ ਦੇ ਬਕਾਏ ਸੰਬੰਧੀ ਕੋਈ ਨਾ ਕੋਈ ਗੱਲਬਾਤ ਕਰੇਗੀ ਪੰਜਾਬ ਸਰਕਾਰ, ਕੋਈ ਨਾ ਕੋਈ ਮਸਲਾ ਹੱਲ ਹੋਵੇਗਾ, ਜਲਦੀ ਅਦਾਇਗੀ ਕੀਤੀ ਜਾਵੇਗੀ ਏਰੀਅਰ ਦੀ। ਇਸ ਸੰਬੰਧੀ ਵੀ ਮੁਲਾਜ਼ਮਾਂ ਨੂੰ ਆਸ ਸੀ, ਪਰ ਪੰਜਾਬ ਸਰਕਾਰ ਦੁਆਰਾ ਇਹ ਮੀਟਿੰਗ ਅੱਜ ਦੇ ਦਿਨ ਨਹੀਂ ਕੀਤੀ ਗਈ। ਮੁਲਾਜ਼ਮ ਆਗੂਆਂ ਦੁਆਰਾ ਜਿਹੜਾ ਕਿ ਰੋਸ ਜਤਾਇਆ ਜਾ ਰਿਹਾ, ਪੰਜਾਬ ਸਰਕਾਰ ਦੁਆਰਾ ਇਸ ਤਰ੍ਹਾਂ ਕਿਉਂ ਕੀਤਾ ਗਿਆ, ਕਿਉਂਕਿ ਮੀਟਿੰਗ ਹੈ ਜੋ ਇਹ ਉਹਨਾਂ ਨੂੰ ਮੋਹਾਲੀ ਦੇ ਵਿੱਚ ਭਾਰੀ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ ਕਰਨ ਤੋਂ ਬਾਅਦ, ਭਾਰੀ ਇਕੱਠ ਕਰਨ ਤੋਂ ਬਾਅਦ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਇਹ ਜਿਹੜੀ ਕਿ ਮੀਟਿੰਗ ਦਿੱਤੀ ਗਈ ਸੀ, ਪਰ ਇਹ ਮੀਟਿੰਗ ਇੱਕ ਵਾਰ ਪਹਿਲਾਂ ਵੀ ਮੁਲਤਵੀ ਕਰ ਦਿੱਤੀ ਗਈ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਮੁਲਤਵੀ ਕਰ ਦਿੱਤੀ ਗਈ ਹੈ। ਹੁਣ ਦਸ ਦਸੰਬਰ ਨੂੰ ਇਹ ਮੀਟਿੰਗ ਹੋਵੇਗੀ। ਦਸ ਦਸੰਬਰ ਤੱਕ ਫਿਰ ਤੋਂ ਇੰਤਜ਼ਾਰ ਕਰਨਾ ਪਵੇਗਾ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ। ਪੰਜਾਬ ਸਰਕਾਰ ਦੁਆਰਾ ਅਕਸਰ ਹੀ ਦੇਖਿਆ ਗਿਆ ਹੈ ਕਿ ਮੀਟਿੰਗਾਂ ਮੁਲਤਵੀ ਕੀਤੀਆਂ ਜਾਂਦੀਆਂ ਨੇ। ਪੰਜਾਬ ਸਰਕਾਰ ਦੁਆਰਾ ਜੇਕਰ ਮੀਟਿੰਗ ਕੀਤੀ ਵੀ ਜਾਂਦੀ ਹੈ ਤਾਂ ਉਸ ਵਿੱਚ ਸਿਰਫ ਤੇ ਸਿਰਫ ਭਰੋਸਾ ਹੀ ਦਿੱਤਾ ਗਿਆ। ਕਾਫੀ ਲੰਬਾ ਸਮਾਂ ਬੀਤ ਚੁੱਕਿਆ, ਕਿਸੇ ਵੀ ਮੰਗ ਦਾ ਹੱਲ ਪੰਜਾਬ ਸਰਕਾਰ ਨੇ ਨਹੀਂ ਕੀਤਾ, ਜਿਸ ਦੇ ਚੱਲਦੇ ਮੁਲਾਜ਼ਮਾਂ ਦੁਆਰਾ ਰੋਸ ਜਤਾਇਆ ਜਾ ਰਿਹਾ। ਅੱਜ ਦੇ ਦਿਨ ਅਠਾਰਾਂ ਨਵੰਬਰ ਵਾਲੇ ਦਿਨ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਵੀ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ, ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਨੂੰ ਲੈ ਕੇ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਉਸ ਅਧੂਰੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਪੰਜਾਬ ਸਰਕਾਰ ਨੂੰ ਆਪਣਾ ਕੀਤਾ ਹੋਇਆ ਵਾਅਦਾ ਯਾਦ ਕਰਾਇਆ ਜਾਵੇਗਾ, ਕਿਉਂਕਿ ਜੋ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਸੱਤਾ ਵਿੱਚ ਆਉਂਦੇ ਸਾਰ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ, ਪਰ ਉਹ ਬਹਾਲ ਨਹੀਂ ਕੀਤੀ ਗਈ। ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ।